ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਇੱਕ ਗੀਤ ਦੇ ਰਾਹੀਂ ਉਸ ਕੌਮ ਦੀ ਗੱਲ, ਉਹਨਾਂ ਸਿੱਖਾਂ ਦੀ ਗੱਲ ਕਰਨ ਜਾ ਰਹੇ ਹਾਂ। ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਤੁਹਾਡੇ ਸਾਹਮਣੇ ਇੱਕ ਗੀਤ ਦੇ ਰਾਹੀਂ ਪੇਸ਼ ਕਰਦੇ ਹਾਂ। ਲਓ ਜੀ, ਸੁਣ ਕੇ ਜਰਾ।
ਗੱਲ ਕਰਦੇ ਹਾਂ ਉਹਨਾਂ ਦਲੇਰਾਂ ਬਾਰੇ, ਇਹਨਾਂ ਸੂਰਬੀਰਾਂ ਅਤੇ ਸ਼ੇਰਾਂ ਬਾਰੇ, ਜਿਨ੍ਹਾਂ ਵਿੱਚ ਮੈਦਾਨ ਮੱਲਾਂ ਮਾਰੀਆਂ ਨੇ, ਤਾਈਂ ਫੌਜਾਂ ਇਹ ਗੁਰਾਂ ਨੂੰ ਪਿਆਰੀਆਂ ਨੇ, ਤਾਈਂ ਫੌਜਾਂ ਇਹ ਗੁਰਾਂ ਨੂੰ ਪਿਆਰੀਆਂ ਨੇ। ਹੋ ਗੁਰੂਆਂ ਨੇ ਦਿੱਤੇ ਨੇ ਖਿਤਾਬ ਇਹਨਾਂ ਨੂੰ, ਤਾਈਓ ਦੇਣਾ ਆਉਂਦਾ ਏ ਜਵਾਬ ਇਹਨਾਂ ਨੂੰ। ਗੁਰੂਆਂ ਨੇ ਦਿੱਤੇ ਨੇ ਖਿਤਾਬ ਇਹਨਾਂ ਨੂੰ, ਤਾਈਓ ਦੇਣਾ ਆਉਂਦਾ ਏ ਜਵਾਬ ਇਹਨਾਂ ਨੂੰ। ਦਿਲ 'ਚ ਕਦੇ ਨਾ ਇਹ ਖੌਫ ਰੱਖਦੇ, ਦਿਲ 'ਚ ਕਦੇ ਨਾ ਇਹ ਖੌਫ ਰੱਖਦੇ, ਵੀਹਾਂ ਨਾਲ ਲੜ ਪੈਂਦਾ ਇੱਕ ਮੱਝ ਵੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਸਿੱਖੀ ਵਾਲੇ ਝੰਡੇ ਵੀ ਚੜਾਏ ਇਹਨਾਂ ਨੇ, ਜੰਗਾਂ ਵਿੱਚ ਜ਼ੋਰ ਵੀ ਵਿਖਾਏ ਇਹਨਾਂ ਨੇ। ਸਿੱਖੀ ਵਾਲੇ ਝੰਡੇ ਵੀ ਚੜਾਏ ਇਹਨਾਂ ਨੇ, ਜੰਗਾਂ ਵਿੱਚ ਜ਼ੋਰ ਵੀ ਦਿਖਾਏ ਇਹਨਾਂ ਨੇ। ਵੈਰੀਆਂ ਨੂੰ ਪਾ ਦੇਣ ਭਾਜੜਾਂ ਏ ਉਦੋਂ, ਵੈਰੀਆਂ ਨੂੰ ਪਾ ਦੇਣ ਭਾਜੜਾਂ ਏ ਉਦੋਂ, ਜਦੋਂ ਖੜਦੇ ਮੈਦਾਨ ਜਾ ਕੇ ਵਿੱਚ ਮਜ਼੍ਹਬੀ।
ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਫੌਜੀ ਦੇ ਨਾਲ ਖਾਣ ਧੋਖਾ ਨਹੀਂਓ ਕਰਦੇ, ਧੱਕਾ ਹੋਵੇ ਕਿਸੇ ਨਾਲ ਨਹੀਂਓ ਜਰਦੇ। ਜਿਹਦੇ ਨਾਲ ਖਾਣ ਧੋਖਾ ਨਹੀਂਓ ਕਰਦੇ, ਧੱਕਾ ਹੋਵੇ ਕਿਸੇ ਨਾਲ ਨਹੀਂਓ ਜਰਦੇ। ਪਹਿਲਾਂ ਤਾਂ ਪਿਆਰ ਨਾਲ ਬੜਾ ਸਮਝਾਉਂਦੇ, ਪਹਿਲਾਂ ਤਾਂ ਪਿਆਰ ਨਾਲ ਬੜਾ ਸਮਝਾਉਂਦੇ, ਨਹੀਂ ਤਾਂ ਠੋਕ ਦਿੰਦੇ ਸਿਰ ਵਿੱਚ ਇੱਟ ਮੱਝਦੀ।
ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਹੋ ਫੌਜ ਵਿੱਚ ਜ਼ਿਆਦਾ ਹੁਣ ਹੋਣ ਭਰਤੀ, ਬਾਰਡਰਾਂ ਤੇ ਇਹਨਾਂ ਨੇ ਕਮਾਲ ਕਰਤੀ। ਫੌਜ ਵਿੱਚ ਜ਼ਿਆਦਾ ਹੁਣ ਹੋਣ ਭਰਤੀ, ਬਾਰਡਰਾਂ ਤੇ ਇਹਨਾਂ ਨੇ ਕਮਾਲ ਕਰਤੀ। ਵੇਖ ਵੇਖ ਵੈਰੀਆਂ ਦੇ ਕੰਬਦੇ ਕਲੇਜੇ, ਵੇਖ ਵੇਖ ਵੈਰੀਆਂ ਦੇ ਕੰਬਣ ਕਲੇਜੇ, ਉਹ ਗੋਲੀ ਮਾਰ ਪਾੜ ਦੇਣ ਹਿੱਕ ਮੱਝਦੀ।
ਉਹ ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਹੋ ਕੰਮ ਹੁਣ ਬਹੁਤੇ ਆਪਣਾ ਹੀ ਕਰਦੇ, ਛੱਡ ਕੇ ਦਿਹਾੜੀ ਨਾ ਗੁਲਾਮੀ ਜਰਦੇ। ਕੰਮ ਹੁਣ ਬਹੁਤੇ ਆਪਣਾ ਹੀ ਕਰਦੇ, ਛੱਡ ਕੇ ਦਿਹਾੜੀ ਨਾ ਗੁਲਾਮੀ ਜਰਦੇ। ਕੁਝ ਹੁਣ ਕਰਨ ਜ਼ਮੀਨਾਂ ਠੇਕੇ ਉੱਤੇ, ਕੁਝ ਹੁਣ ਕਰਨ ਜ਼ਮੀਨਾਂ ਠੇਕੇ ਉੱਤੇ, ਕਈ ਨੇ ਕੈਨੇਡਾ ਵਿੱਚ ਸੱਟ ਮੱਝਦੀ।
ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਹੋ ਜੱਸੀ ਸਤਨਾਮ ਗੱਡੀਆਂ ਚਲਾਉਣ ਬਈ, ਚੈਨ ਨਾਲ ਬੈਠੇ ਖੜੇ ਗਾਣੇ ਗਾਉਣ ਬਈ। ਜੱਸੀ ਸਤਨਾਮ ਗੱਡੀਆਂ ਚਲਾਉਣ ਬਈ, ਚੈਨ ਨਾਲ ਖੜੇ ਬਈ ਗਾਣੇ ਗਾਉਣ ਬਈ। ਰੱਬ ਉੱਤੇ ਰੱਖਦੇ ਭਰੋਸਾ ਏ ਹਮੇਸ਼ਾ, ਰੱਬ ਉੱਤੇ ਰੱਖਦੇ ਭਰੋਸਾ ਏ ਹਮੇਸ਼ਾ, ਹੋ ਜਾਣੇ ਇੱਕ ਦਿਨ ਹਿੱਟ ਮਜ਼੍ਹਬੀ।
ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਹੋ ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਹਿੱਟ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਅਸੀਂ ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ। ਐਵੇਂ ਲੋਕ ਮਾਰਦੇ ਭਕਾਈ ਫਿਰਦੇ, ਸਭ ਤੋਂ ਦਲੇਰ ਹੁੰਦੇ ਸਿੱਖ ਮਜ਼੍ਹਬੀ।
ਵਾਹ ਵੀ ਵਾਹ, ਮੱਖਣ ਬਠਿੰਡੇ ਵਾਲਿਆ।